ਭਾਜੀ, ਕੀ ਨਾਂ ਸੀ ਬੱਚੇ ਦਾ, ਕਿੰਨੀ ਕੁ ਉਮਰ ਆ ਉਹਦੀ?
ਕੁਲਵਿੰਦਰ ਸਿੰਘ ਜੀ, 20 ਸਾਲ ਉਮਰ ਹੈ।
ਤੇ ਇਹ ਕਿੱਥੇ ਜਾ ਰਿਹਾ ਸੀ ਘਰੋਂ?
ਅਰਮਾਨੀਆ ਜਾਣਾ ਹੈ।
ਕਿੱਦਣ ਮੌਤ ਹੋਈ ਹੈ ਜੀ, ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਰਾਤ ਹੀ ਪਤਾ ਲੱਗਾ ਕੋਈ 2:30 ਵਜੇ ਨੂੰ।
ਅੱਛਾ, ਕਿਹਨੇ ਦੱਸਿਆ ਤੁਹਾਨੂੰ?
ਉਹਦਾ ਚਾਚਾ ਇੱਧਰ ਜੰਮੂ 'ਚ ਨੌਕਰੀ ਕਰਦਾ, ਉਹਨੇ ਟ੍ਰੇਨ ਵਾਲਿਆਂ ਨਾਲ ਗੱਲ ਕਰਕੇ ਤੇ ਉਹਨਾਂ ਹੀ ਪਾਈਆਂ ਫੋਟੋਆਂ ਫੋਟੋਆਂ।
ਤੁਹਾਡੇ ਕੋਲ ਸੰਪਰਕ ਹੋਇਆ? ਉੱਥੇ ਕੋਈ ਬੰਦਾ ਹੈਗਾ ਆਪਣਾ ਜਿੱਥੇ ਉਹਦੀ ਡੈੱਡ ਬੋਡੀ ਪਈ ਹੈ?
ਨਹੀਂ।
ਇਹ ਕੀ ਕੰਮ ਕਰਦਾ ਸੀਗਾ ਮੁੰਡਾ ਉੱਥੇ ਰੋਮਾਨੀਆ? ਕਦੋਂ ਦਾ ਗਿਆ ਸੀ ਜਾਂ ਪਹਿਲੀ ਵਾਰ ਜਾ ਰਿਹਾ ਸੀ?
ਨਹੀਂ, ਅੱਗੇ ਵੀ ਗਿਆ ਸੀ, ਦਿਹਾੜੀ ਦਾ ਹੀ ਕਰਦੇ ਸੀ ਉੱਥੇ ਵੀ।
ਪਹਿਲਾਂ। ਤੇ ਹੁਣ ਤੁਹਾਡੀ ਸਰਕਾਰ ਨੂੰ ਜਾਂ ਕੋਈ ਲੋਕਲ ਪ੍ਰਸ਼ਾਸਨ ਨੂੰ ਕੋਈ ਗੱਲਬਾਤ ਹੋਈ, ਕੋਈ ਅਪੀਲ ਹੋਈ ਤੁਹਾਡੀ?
ਨਹੀਂ।
ਕੀ ਚਾਹੁੰਦੇ ਕੀ ਹੋ ਤੁਸੀਂ, ਕਿਸ ਤਰ੍ਹਾਂ ਦੀ ਤੁਹਾਡੀ ਮਦਦ ਹੋਵੇ?
ਮੈਂ ਤੇ ਉਹ ਸੋਚਦਾ ਮੇਰੇ ਬੇਟੇ ਦੀ ਡੈੱਡ ਬਾਡੀ।
ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ ਤੇ ਇਹ ਪਲਮਿੰਦਰ ਕਦੋਂ ਕੁ ਘਰੋਂ ਗਿਆ?
ਇਹ ਬੁੱਧਵਾਰ ਸ਼ਾਮੀ 6 ਕੁ ਵਜੇ ਨਾਲ ਘਰੋਂ ਗਿਆ ਸੀ, ਮੁਕੇਰੀਆਂ ਤੋਂ ਟ੍ਰੇਨੇ ਚੜ੍ਹਿਆ ਦਿੱਲੀ ਤੱਕ। ਦੋ ਕਾਕੇ ਹਨ, ਇੱਕ ਬੇਟੀ ਸੀ, ਇਹ ਛੋਟਾ ਸੀ ਮੇਰਾ।
ਇਹ ਬੇਟਾ ਕਦੋਂ ਗਿਆ ਘਰੋਂ?
ਬੁੱਧਵਾਰ ਗਿਆ ਜੀ ਸ਼ਾਮੀ 6 ਕੁ ਵਜੇ ਨਾਲ।
ਇਹ ਕਿੱਧਰ ਤੋਰਿਆ ਸੀ ਤੁਸੀਂ ਇਹਨੂੰ?
ਮੁਕੇਰੀਆਂ ਤੋਂ ਦਿੱਲੀ ਤੱਕ ਗਿਆ ਜੀ, ਅੱਗੋਂ ਪਾਸਪੋਰਟ ਲੈਣਾ ਸੀ ਉਹਨੇ।
ਦਿੱਲੀ ਤੋਂ?
ਹਾਂਜੀ ਹਾਂਜੀ।
ਅੱਛਾ, ਤੇ ਇਹ ਘਰ ਕੀ ਕੰਮ ਕਰਦਾ ਸੀ, ਕਿੰਨਾ ਕੁ ਪੜ੍ਹਿਆ ਲਿਖਿਆ ਸੀ ਬੱਚਾ ਤੁਹਾਡਾ?
ਇਹ ਬੱਚਾ ਮੇਰਾ 10 ਹੀ ਕੀਤੀਆਂ ਸਨ ਤੇ ਜ਼ਿਮੀਂਦਾਰੀ ਕਰਦਾ ਸੀ, ਰੋਜੀ ਰੋਟੀ ਕਮਾਉਣ ਵਾਸਤੇ ਚਲ ਗਿਆ।
ਹੂੰ ਹੂੰ ਇਹ ਘਰੋਂ ਬਾਹਰ ਪਹਿਲੀ ਵਾਰੀ ਗਿਆ ਕਿ ਜਾਂ ਪਹਿਲਾਂ ਵੀ ਗਿਆ ਸੀ?
ਦੂਸਰੀ ਵਾਰ ਗਿਆ ਜੀ, 3 ਮਹੀਨੇ ਹੋਏ ਜੀ ਅੱਗੇ।
ਪਹਿਲਾਂ ਵੀ ਰਹਿ ਕੇ ਆਇਆ ਉੱਥੇ?
ਹਾਂਜੀ ਹਾਂਜੀ। ਰਮਾਨ 1.5 ਸਾਲ ਰਹਿ ਕੇ ਆਇਆ ਜੀ।
ਕਿੰਨਾ ਕੁ ਚਿਰ ਰਹਿ ਕੇ ਆਇਆ? ਉੱਥੇ ਕਮਾਈ ਕੀਤੀ ਉਹਨੇ?
ਹਾਂਜੀ ਹਾਂਜੀ।
ਕੋਈ ਵਿਆਹ ਵੂ ਕੀਤਾ ਉਹਦਾ ਜਾਂ ਕੋਈ?
ਨਹੀਂ, ਵਿਆਹ ਨਹੀਂ ਕੀਤਾ ਜੀ। ਵਿਆਹ ਵਾਲੇ ਪਾਸੇ ਤਾਂ ਜੇ ਹੋਏ ਨੇ ਜੇ ਘਰ 'ਚ ਗਰੀਬੀ ਕੱਟਣੀ, ਰੱਬ ਨੇ ਪਹਿਲੇ ਹੀ ਤਾਂ ਪਾਤੀ।
ਕਿੱਦਾਂ ਦਾ ਸੁਭਾਅ ਸੀ ਉਹਦਾ? ਤੁਹਾਡੇ ਨਾਲ ਕਿੰਨਾ ਕੁ ਮੋਹ ਮੁਹੱਬਤ ਸੀ ਉਹਦਾ?
ਬਹੁਤ ਨੇਕ ਸੁਭਾਅ ਸੀ, ਬਹੁਤ ਜ਼ਿਆਦਾ ਹੀ ਆਪਣੇ ਭੈਣ ਭਰਾਵਾਂ ਨਾਲ, ਉਹਦਾ ਰਿਸ਼ਤੇਦਾਰਾਂ ਨਾਲ। ਕਦੇ ਕਿਸੇ ਨੂੰ ਨਹੀਂ ਮੋੜਿਆ, ਕੋਈ ਉਹਦੇ 'ਤੇ ਐਬ ਨਹੀਂ, ਕਦੇ ਕੋਈ ਲਾਂਭਾ ਨਹੀਂ ਆਇਆ।
ਕੀ ਤੁਸੀਂ ਸਰਕਾਰ ਕੋਲ ਚਾਹੁੰਦੇ ਹੋ, ਕਿੱਦਾਂ ਦੀ ਤੁਹਾਡੀ ਮਦਦ ਹੋਵੇ ਜਾਂ ਪਿੰਡ ਵਾਲੇ ਤੁਹਾਡੀ ਕਿੰਨੀ ਕੁ ਹੈਲਪ ਕਰ ਰਹੇ ਆ?
ਪਿੰਡ ਵਾਲੇ ਬਹੁਤ ਹੈਲਪ ਕਰਦੇ ਨੇ, ਸਾਰਿਆਂ ਨਾਲ ਸਾਡਾ ਬਹੁਤ ਪਿਆਰ ਆ, ਸਾਡੇ ਨਾਲ ਕੋਈ ਨਾ ਈਰਖਾ ਕੋਈ
ਕੋਈ ਸਰਕਾਰ ਦੇ ਨਾਲ, ਪੰਜਾਬ ਸਰਕਾਰ ਨਾਲ, ਸੈਂਟਰ ਸਰਕਾਰ ਨਾਲ ਕੋਈ ਹੋਇਆ ਤੁਹਾਡੇ ਪਰਿਵਾਰ ਦਾ ਰਾਬਤਾ ਕੋਈ?
ਨਹੀਂ, ਸਾਡਾ ਕੋਈ ਰਾਬਤਾ ਨਹੀਂ ਹੋਇਆ।
ਕੀ ਚਾਹੁੰਦੇ ਹੋ ਤੁਸੀਂ ਸਰਕਾਰ ਕੋਲੋਂ?
ਨਹੀਂ, ਇਨਸਾਫ ਹੀ ਚਾਹੁੰਦੇ ਹਾਂ।
ਕੀ ਸੋਚਦੇ ਹੋ ਤੁਹਾਡੇ ਪੁੱਤ ਦੀ ਡੈਥ ਕਿੱਦਾਂ ਹੋਈ ਆ? ਕੀ ਦੱਸਿਆ, ਕੁਦਰਤੀ ਹੋਈ ਹੈ ਜਾਂ ਤੁਹਾਨੂੰ ਸ਼ੱਕ ਆ ਕੋਈ ਇਹਦੇ ਵਿੱਚ?
ਸਾਨੂੰ ਕੋਈ ਪਤਾ ਨਹੀਂ, ਪਰਮਾਤਮਾ ਜਾਣੇ। ਮੈਂ ਕੁਛ ਨਹੀਂ ਕਹਿ ਸਕਦੀ ਇਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਰਾਤ ਇਹਨਾਂ ਨੂੰ 11 ਕੁ ਵਜੇ ਫੋਨ ਆਇਆ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਹੈ। ਮੇਰੇ ਨਾਲ ਸਵੇਰੇ ਸੁਰਿੰਦਰ ਸਿੰਘ ਸਨ of Nishan Singh ਨੇ ਗੱਲ ਕੀਤੀ ਹੈ ਤੇ ਮਤਲਬ ਬਹੁਤ ਦੁਖਦਾਈ ਘਟਨਾ ਹੈ। ਇਸ ਪਰਿਵਾਰ ਦਾ ਹਿਸਾਬ ਨਾਲ ਕਮਾਈ ਦਾ ਜ਼ਰੀਆ ਹੀ ਤੁਸੀਂ ਵੇਖ ਹੀ ਰਹੇ ਹੋ ਵੀ ਜਦੋਂ ਬੰਦੇ ਜ਼ਿਆਦਾ ਇਹਦੇ ਹੁੰਦੇ ਨੇ, ਬੱਚੇ ਉਹਨਾਂ ਦਾ ਸਹਾਰਾ ਬਣਦੇ ਨੇ ਤੇ ਜਦੋਂ ਬੱਚੇ ਦੀ ਇੱਦਾਂ ਦਰਦਨਾਕ ਰਸਤੇ ਵਿੱਚ ਹੀ ਕਮਾਈ
ਇਹ ਕਿੱਦਾਂ ਦਾ ਨੌਜਵਾਨ ਸੀਗਾ ਤੇ ਪਿੰਡ ਵਿੱਚ ਕੀ ਕੰਮ ਧੰਦਾ ਕਰਦਾ ਸੀ?
ਬਹੁਤ ਵਧੀਆ ਨੌਜਵਾਨ ਸੀ, ਮਾਂ ਪਿਓ ਦਾ ਆਗਿਆਕਾਰ ਸੀ, ਸਮਾਜ ਦੇ ਵਿੱਚ ਵੀ ਕਿਸੇ ਨੂੰ ਬੜੀ ਇੱਜ਼ਤ ਤੇ ਮਾਣ ਨਾਲ ਬੁਲਾਉਂਦਾ ਸੀ ਤੇ ਆਪਣੀ ਪੂਰੀ ਮਿਹਨਤ ਕਰਦਾ ਸੀ। 10+2 ਕਰਨ ਤੋਂ ਬਾਅਦ ਆਪਣੀ ਮਿਹਨਤ ਦੇ ਵਿੱਚ ਜੁਟਿਆ ਰਹਿੰਦਾ ਸੀ। ਸੋ ਇਸੇ ਕਰਕੇ ਹੀ ਉਹ ਬਾਹਰ ਜਾ ਕੇ ਵੀ ਮਤਲਬ ਦੁਬਾਰਾ ਗਿਆ ਇੱਥੋਂ। ਹਾਲਾਂਕਿ ਉਹਦੇ ਫਾਦਰ ਸਾਹਿਬ ਠੀਕ ਨਹੀਂ ਸੀ, ਇਹਨਾਂ ਦੀ ਇੱਕ ਲੱਤ ਜਿਹੜੀ ਉਹ ਦਰਦ ਕਰਦੀ ਬਹੁਤ ਜ਼ਿਆਦਾ, ਤੇ ਫਿਰ ਵੀ ਉਹ ਮਿਹਨਤ ਕਰਨ ਵਾਸਤੇ ਗਿਆ। ਬੜਾ ਦੁਖਦਾਇਕ ਇਹ ਘਟਨਾ ਵਾਪਰੀ ਹੈ। ਇਸ ਪਰਿਵਾਰ ਦਾ ਅੱਜ ਲੱਕ ਟੁੱਟ ਗਿਆ, ਮਤਲਬ ਜੋ ਇਹਨਾਂ ਨਾਲ ਵਾਪਰਿਆ ਹੈਗਾ।
ਹਾਂ, ਤੁਹਾਡੇ ਨਾਲ ਇਸ ਪਲਵਿੰਦਰ ਦੀ ਕੀ ਰਿਸ਼ਤੇਦਾਰੀ ਆ, ਕਦੋਂ ਕੁ ਤੋਂ ਜਾਣਦੇ ਤੁਸੀਂ?
ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਹਾਂ ਤੇ ਮੇਰਾ ਬਹੁਤ ਪੁਰਾਣਾ ਵਾਕਫ ਆ, ਮੇਰਾ ਬੜਾ ਪ੍ਰੇਮ ਪਿਆਰ ਸੀ ਉਹਦੇ ਨਾਲ, ਮੇਰਾ ਕਜ਼ਨ ਬ੍ਰਦਰ ਹੀ ਪਲਵਿੰਦਰ। ਤੇ ਬਸ ਇੱਕ ਪਰਿਵਾਰ ਨੂੰ ਬਹੁਤ ਇਹ ਮੰਦਭਾਗੀ ਘਟਨਾ ਆ ਪਰਿਵਾਰ ਲਈ। ਬਸ ਇਹ ਸਰਕਾਰ ਨੂੰ ਇਹੀ ਆਪਾਂ ਉਮੀਦ ਕਰਦੇ ਹਾਂ ਕਿ ਉਹ ਇਹ ਪਰਿਵਾਰ ਦੇ ਨਾਲ ਖੜ੍ਹੇ ਰਹਿਣ। ਬਾਕੀ
ਹੁਣ ਤੱਕ ਤੁਹਾਡਾ ਕੀ ਰਾਬਤਾ ਹੋਇਆ ਉੱਥੇ ਤੇਲੰਗਾਨਾ ਪੁਲਿਸ ਨਾਲ ਜਾਂ ਪ੍ਰਸ਼ਾਸਨ ਨਾਲ?
ਮੈਂ ਸਵੇਰ ਦਾ 4 ਵਜੇ ਦਾ ਜੀ ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਹਾਂ। ਪਹਿਲਾਂ ਉਹ ਇਸੇ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਿਲੀ ਮੈਂਬਰ ਆਉਣਗੇ, ਜਿਹੜੇ ਇਮੀਡੀਏਟ ਫੈਮਿਲੀ ਮੈਂਬਰ ਨੇ, ਜਿੱਦਾਂ ਪਲਵਿੰਦਰ ਦੇ ਮਦਰ ਜਾਂ ਫਾਦਰ, ਪਰ ਉਹਨਾਂ ਨਾਲ ਗੱਲ ਕਰਕੇ ਕਿਹਾ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਹੈ, ਉਹਨਾਂ ਦੀ ਏਜ ਥੋੜ੍ਹੀ ਜ਼ਿਆਦਾ ਆ। ਅਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਸੀ ਕਿ ਚਲੋ ਤੁਸੀਂ ਉਹਨਾਂ ਕੋਲ ਨੋ ਓਬਜੈਕਸ਼ਨ ਸਰਟੀਫਿਕੇਟ ਬਣਵਾ ਲਓ ਅਤੇ ਫਿਰ ਕੋਈ ਵੀ ਫੈਮਿਲੀ ਮੈਂਬਰ, ਜਿੱਦਾਂ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ, ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇਲੰਗਾਨਾ ਅਤੇ ਡੈੱਡ ਬੋਡੀ ਲੈ ਕੇ ਆਉਣਗੇ। ਹੁਣ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੋਨ ਦੇ ਵਿੱਚ ਆ, ਉਹ ਸਾਡੀ ਜਗ੍ਹਾ ਫਿਰ ਆਪਾਂ ਉਹਨਾਂ ਦੇ ਨਾਲ ਕਾਰਵਾਈ ਕਰਾਂਗੇ।
ਤੁਹਾਡੀ ਕੋਈ ਲੋਕਲ ਅਪਰੋਚ ਹੋਈ ਕਿਸੇ ਐਡਮਿਨਿਸਟ੍ਰੇਸ਼ਨ ਨਾਲ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ?
ਨਹੀਂ ਜੀ, ਅਜੇ ਤੱਕ ਸਾਡੀ ਕਿਸੇ ਨਾਲ ਅਪਰੋਚ ਨਹੀਂ ਹੋਈ, ਕਿਸੇ ਸਰਕਾਰ ਵਾਲੇ ਨੇ ਸਾਨੂੰ ਨਹੀਂ ਅਪਰੋਚ ਕੀਤੀ। ਅਤੇ ਬਾਕੀ ਕੋਸ਼ਿਸ਼ ਕਰਦੇ ਹਾਂ ਜੇ ਆਪਾਂ ਆਪਣੇ ਬੇਸ ਦੇ ਉੱਪਰ ਹੀ ਉਹਨਾਂ ਦੀ ਡੈੱਡ ਬੋਡੀ ਉੱਥੋਂ ਲਿਆਉਣ ਦੀ।
ਤੁਸੀਂ ਕੀ ਉਮੀਦ ਕਰਦੇ ਹੋ, ਤੁਸੀਂ ਕਿੱਦਾਂ ਦੀ ਹੈਲਪ ਚਾਹੁੰਦੇ ਹੋ?
ਮੈਂ ਜੀ ਹੈਲਪ ਚਾਹੁੰਦਾ ਹਾਂ ਕਿ ਪਰਿਵਾਰ ਨੂੰ ਹਰ ਇੱਕ ਚੀਜ਼ ਦੀ ਸਪੋਰਟ ਮਿਲੇ, ਜੇ ਫਾਈਨੈਂਸ਼ੀਅਲ ਸਪੋਰਟ ਵੀ ਹੋਏ ਜਾਂ ਉੱਦਾਂ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ।
ਡੈੱਡ ਬਾਡੀ ਦਾ ਪ੍ਰਬੰਧ ਕੋਈ ਸਰਕਾਰ ਵੱਲੋਂ?
ਜੀ, ਇਹ ਆਪਾਂ ਚਾਹੁੰਦੇ ਹਾਂ ਕਿ ਬਾਈ ਪਲੇਨ ਉਹਦੀ ਡੈੱਡ ਬੋਡੀ, ਕਿਉਂਕਿ ਇੱਥੋਂ ਤਕਰੀਬਨ 2-2.5 ਦਿਨ ਦਾ ਰਸਤਾ ਆ ਤੇਲੰਗਾਨਾ ਦਾ। ਜੇ ਆਪਾਂ ਬਾਈ ਟ੍ਰੇਨ ਜਾਂਦੇ ਹਾਂ ਤਾਂ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈੱਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਈ ਜਾਏ, ਬਹੁਤ ਆਪਾਂ ਮਾਣ ਮਹਿਸੂਸ ਕਰਾਂਗੇ ਜੀ।